ਆਇਆ ਦੇਖੋ, ਅਰੇ ਉਹੀ ਹੈ ਨਾ?
ਉਹੀ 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 ਆ। ਕਰੋ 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 ਬਸ। ਦੇਖਦੇ ਪਏ ਆ, ਬੰਦਾ ਕੋਈ ਆਇਆ ਤਾਂ ਨਹੀਂ ਅੰਦਰ? ਆ ਅੰਦਰ ਆਏ ਹੈ ਕਰਦੇ।
500-500 ਦੇ ਪੂਰੇ 60,000 ਰੁਪਈਆ ਵੈਸੇ ਕੱਢ ਲੈ ਗਏ। ਅਰੇ ਥੋੜੇ ਨੋਟ ਰੱਖਤੇ, ਬਾਕੀ ਲੈ ਗਿਆ ਦੇਖੋ।
ਨਹੀਂ, 500।
ਨਾਲ ਤਾਂ ਤੁਸੀਂ ਸੀ ਨਾ?
ਸਿੰਪਲ ਮਤਲਬ ਮੈਂ ਬਾਹਰ ਖੜਾ, ਮੈਨੂੰ ਇਹ ਵੀ ਨਹੀਂ ਪਤਾ, ਮੈਂ ਸਾਹਮਣੇ ਦੁਕਾਨ ਤੋਂ ਸਰਦਾਰ ਜੀ ਤੋਂ ਸਿਮ ਲੈਣ ਆਇਆ ਸੀ।
ਭਾਈ ਇੱਥੇ ਖੜਾ ਸੀ।
ਸਿਮ ਲੈਣ ਆਇਆ ਸੀਗਾ ਸਾਹਮਣੇ ਦੁਕਾਨ ਤੋਂ। ਮੈਂ ਇੱਥੇ ਦੁਕਾਨ ਤੇ ਆਇਆ, 500 ਦੀਆਂ ਪਰਚੀਆਂ ਲਗਾਇਆ।
ਸਾਨੂੰ ਆਫਰ ਕਰ ਚੁੱਕਿਆ।
ਇਹ ਕਿਹਨਾਂ ਵੱਲੋਂ ਗੱਲ ਕਹੀ ਗਈ?
ਆ ਇਹਨਾਂ ਵੱਲੋਂ ਜੀ। ਆਹ ਤਾਂ ਬੋਲਦਾ 60 ਦਾ 70 ਆ ਲੁਧਿਆਣੇ ਦਾ ਜੀ।
ਇਹ ਕਿੱਥੇ ਦੇ ਰਹਿਣ ਵਾਲਾ ਮੁੰਡਾ?
ਤੇ ਜਦੋਂ ਪੈਸੇ ਲੈ ਕੇ ਉਦੋਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹਨੇ ਪੈਸੇ ਵੀ ਕੱਢੇ ਗੱਲੇ ਚੋਂ?
ਮੈਨੂੰ ਪਤਾ ਜੀ, ਪੈਸੇ ਉਹਨੇ ਕੱਢੇ ਆ ਜੀ।
ਨਸ਼ੇ ਕਰਕੇ ਸਭ ਕੁਛ।
ਚੋਰੀਆਂ ਜਿਹੜੀਆਂ ਨਸ਼ੇ ਕਰਕੇ ਕਰਦੇ ਹੋ?
ਤੇ ਆਪਾਂ ਉਹਨੂੰ ਘਰੋਂ ਬਾਹਰ ਚੁੱਕੇ ਜੀ।
ਅੱਛਾ, ਉਹਨਾਂ ਦੇ ਤੇ ਪੁਲਿਸ ਕੰਪਲੇਂਟ ਕੀਤੀ ਸੀ ਭਾਈ ਤੁਸੀਂ?
ਉਹਦੀ ਮੰਮੀ ਆਏ ਸੀਗੇ। ਉਹਦੀ ਮੰਮੀ ਵੀ ਆਏ ਸੀਗੇ, ਸਾਨੂੰ ਬੋਲਦੇ ਸਾਨੂੰ ਮਾਫੀ ਕਰ ਦਿਓ, ਸਾਨੂੰ 2 ਮਿੰਟ ਟਾਈਮ ਦਿਓ, ਤੁਹਾਨੂੰ ਪੈਸੇ ਦੇਵਾਂਗੇ। ਬਾਅਦ ਵਿੱਚ ਜੇ ਆਪਾਂ ਇਹਨੂੰ ਫੜਿਆ ਤਾਂ ਉਹਦੀ ਮੰਮੀ ਔਖੀ ਹੋ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ, ਆਪਾਂ ਕੁਝ ਨਹੀਂ ਕਰਨਾ। ਉਹ ਸਾਨੂੰ ਈ ਰਿਕਸ਼ਾ ਵੀ ਰੱਖ ਕੇ ਗਏ ਸੀ, ਉਹ ਵੀ ਲੈ ਗਏ ਵਾਪਸੀ।
ਪੁਲਿਸ ਕੰਪਲੇਂਟ ਕੀਤੀ ਭਾਜੀ ਤੁਸੀਂ?
ਆਉਣ ਲੱਗੀ, ਪੁਲਿਸ ਆਉਣ ਲੱਗੀ।
ਹੁਣ ਜਿਹੜਾ ਦੂਸਰਾ ਲੜਕਾ ਵੈ ਜਿਹਦੇ ਵੱਲੋਂ ਪੈਸੇ ਕੱਢੇ ਗਏ, ਉਹ ਇਸ ਟਾਈਮ ਕਿੱਥੇ ਹੈਗਾ?
ਉਹ ਇਸ ਟਾਈਮ ਫਰਾਰ ਹੈ ਭਾਜੀ ਉਹ। ਉਹਦੇ ਘਰ ਪਤਾ ਆ, ਉਹਦੇ ਤਾਏ ਚਾਚੇ ਨੂੰ ਪਤਾ ਆ, ਉਹਦੇ ਤਾਏ ਚਾਚੇ ਨੂੰ ਪਤਾ ਆ।
ਅੱਛਾ, ਇਸ time
ਅੱਛਾ ਜੀ।
ਹਾਂਜੀ, ਆਹ ਸਾਨੂੰ ਆਫਰ ਕਰ ਚੁੱਕਿਆ।
ਇਹ ਕਿਹਨਾਂ ਵੱਲੋਂ ਗੱਲ ਕਹੀ ਗਈ?
ਆ ਇਹਨਾਂ ਵੱਲੋਂ ਜੀ। ਆਹ ਤਾਂ ਬੋਲਦਾ 60 ਦਾ 70 ਲੈ ਆ ਲੁਧਿਆਣੇ ਦਾ ਜੀ।
ਇਹ ਕਿੱਥੇ ਦੇ ਰਹਿਣ ਵਾਲਾ ਮੁੰਡਾ? ਅੱਛਾ ਜੀ।
ਭਾਜੀ, ਇਹ ਮੰਨਦਾ ਮੈਂ ਚੋਰੀ ਕੀਤੀ ਹੈ?
ਹਾਂਜੀ ਭਈਆ, 70,000 ਦੀ ਆਫਰ ਵੀ ਕਰਦਾ ਪਿਆ ਜੀ।
ਨਸ਼ੇ ਕਰਕੇ ਸਭ ਕੁਛ।
ਚੋਰੀਆਂ ਜਿਹੜੀਆਂ ਨਸ਼ੇ ਕਰਕੇ ਕਰਦੇ ਹੋ?
ਤੂੰ ਵੀ ਕੋਈ ਨਸ਼ਾ ਵਗੈਰਾ ਕਰਦਾ?
ਹਾਂਜੀ।
ਤੂੰ ਵੀ ਕੋਈ ਨਸ਼ਾ?
ਹਾਂਜੀ ਹਾਂਜੀ ਹਾਂਜੀ।
ਕੀ ਕਰਦਾ ਨਸ਼ਾ?
ਮੈਂ ਵੀ ਇਹੀ ਪੀਣਾ ਜੀ।
ਕਿੱਥੋਂ ਚਿੱਟਾ ਲੈਨੇ, ਕਿੱਥੇ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਚਿੱਟਾ ਲੈਨੇ ਹੋ?
ਭਾਈ ਏਦਾਂ ਹੀ ਮਾੜਾ ਮੋਟਾ ਕੋਈ ਦਵਾ ਦਾ ਮੁੰਡਾ।
ਕੋਈ ਨਾਮ ਦਾ
ਨਹੀਂ, ਕੋਈ ਨਾਮ ਹੋਣਾ ਜਿਹੜੇ ਬੰਦੇ ਕੋਲੋਂ ਤੁਸੀਂ ਚਿੱਟਾ ਲੈਂਦੇ ਹੋ।
ਨਹੀਂ ਲੈਣੇ ਨਹੀਂ, ਏਦਾਂ ਨਹੀਂ ਭਾਜੀ, ਕੋਈ ਯਾਰ ਦੋਸਤ ਟੱਕਰ ਕੇ ਦਵਾ ਦੇ, ਉਹੀ ਦਵਾ ਕੇ ਲਵਾਉਂਦਾ ਵਾ।
ਕੀ ਯਾਰ ਦੋਸਤ ਦਾ ਕੀ ਨਾਮ ਹੈ ਜਿਹੜਾ ਚਿੱਟਾ ਤੁਹਾਨੂੰ ਮਤਲਬ ਦਿੰਦਾ ਵੈ?
ਯਾਰ ਦੋਸਤ ਦਾ ਨਾਂ?
ਹਾਂ।
ਆ ਭੋਲਾ ਹੀ ਆ ਭਾਜੀ।
ਕਿੱਥੇ ਦਾ ਰਹਿਣ ਵਾਲਾ ਇਹ?
ਹਾਂਜੀ।
ਕਿੱਥੇ ਦਾ ਰਹਿਣ ਵਾਲਾ?
ਆ ਕਿਸ਼ਕਾਈ ਮੰਡੀ ਚੌਂਕ 'ਚ।
ਕਾਜੀ ਮੰਡੀ ਦਾ ਰਹਿਣ ਵਾਲਾ।
ਹਾਂਜੀ। ਅੰਦਰ ਨੂੰ ਵੜ ਕੇ ਜਿਹੜਾ ਪੀੜੀ ਜੀ ਗਲੀ।
ਠੀਕ ਹੈ। ਹੁਣ ਭਾਜੀ ਮੌਕੇ ਤੇ ਤੁਸੀਂ ਪੁਲਿਸ ਬੁਲਾਈ ਹੈ?
ਕਿੰਨੇ ਚਿਰ ਤੋਂ ਨਸ਼ਾ ਕਰਦਾ?
ਹਾਂਜੀ, ਭਾਈ ਪੁਲਿਸ ਬੁਲਾਈ।
ਨਾਲ ਤਾਂ ਤੁਸੀਂ ਸੀ ਨਾ?
ਸਿੰਪਲ ਮਤਲਬ ਮੈਂ ਬਾਹਰ ਖੜਾ, ਮੈਨੂੰ ਇਹ ਵੀ ਨਹੀਂ ਪਤਾ, ਮੈਂ ਸਾਹਮਣੇ ਦੁਕਾਨ ਤੋਂ ਸਰਦਾਰ ਜੀ ਤੋਂ ਸਿਮ ਲੈਣ ਆਇਆ ਸੀਗਾ।
ਭਾਈ ਇੱਥੇ ਖੜਾ ਸੀ।
ਸਿਮ ਲੈਣ ਆਇਆ ਸੀਗਾ ਸਾਹਮਣੇ ਦੁਕਾਨ ਤੋਂ। ਮੈਂ ਇੱਥੇ ਦੁਕਾਨ ਤੇ ਆਇਆ, 500 ਦੀਆਂ ਪਰਚੀਆਂ ਲਗਾਇਆ।
ਅੱਛਾ ਜੀ।
500 ਦੀਆਂ ਪਰਚੀਆਂ ਲੈਣ ਆਇਆ ਸੀ ਤੇ ਦੁਕਾਨ ਤੇ ਉਸ ਟਾਈਮ ਕੋਈ ਵੀ ਨਹੀਂ ਸੀਗਾ। ਮੈਂ ਦੋ ਤਿੰਨ ਆਵਾਜ਼ਾਂ ਵੀ ਮਾਰੀਆਂ ਦੁਕਾਨ ਤੇ, ਅੰਕਲ ਜੀ, ਅੰਕਲ ਜੀ, ਅੰਕਲ ਜੀ, ਕੋਈ ਵੀ ਨਹੀਂ ਆਇਆ ਦੁਕਾਨ ਤੇ।
ਤੇ ਜਦੋਂ ਪੈਸੇ ਲੈ ਕੇ ਉਦੋਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹਨੇ ਪੈਸੇ ਵੀ ਕੱਢੇ ਗੱਲੇ ਚੋਂ?
ਮੈਨੂੰ ਪਤਾ ਜੀ, ਪੈਸੇ ਉਹਨੇ ਕੱਢੇ ਆ ਜੀ।
ਅਸੀਂ ਉਹੀ ਚੀਜ਼ ਭਾਜੀ ਤੁਹਾਨੂੰ ਪੁੱਛ ਰਹੇ, ਜੇ ਤੁਹਾਨੂੰ ਪਤਾ ਸੀਗਾ ਕਿ ਜੀ ਉਹਨੇ ਪੈਸੇ ਕੱਢੇ, ਤੁਸੀਂ ਕੱਲ ਕਿਉਂ ਨਹੀਂ ਦੁਕਾਨਦਾਰ ਨੂੰ ਦੱਸਿਆ, ਅੱਜ ਹੀ ਕਿਉਂ ਦੱਸ ਰਹੇ ਹੋ?
ਇਹ ਮੇਰੀ ਗਲਤੀ ਹੋ ਗਈ ਨਾ ਭਾਜੀ, ਇਹ ਵੱਡੀ ਗਲਤੀ ਹੈ ਮੇਰੀ।
ਗੱਲ ਕੁਛ ਨਹੀਂ ਜੀ, ਮੈਂ ਸਾਹਮਣੇ ਦੁਕਾਨ ਤੋਂ ਪਾਣੀ ਲੈਣ ਗਿਆ, ਇਹ ਬਾਹਰ ਖੜਾ ਸੀ, ਦੂਜਾ ਮੁੰਡਾ ਅੰਦਰ ਵੜ ਕੇ ਪੈਸੇ ਚੱਕ ਕੇ ਦੌੜ ਗਿਆ।
ਅੱਛਾ ਜੀ।
ਹਾਂ।
ਪਹਿਲਾਂ ਵੀ ਦੇਖਿਆ ਨਾ ਕੋਈ ਸੀਸੀਟੀਵੀ ਕੈਮਰਾ ਤੁਹਾਡੇ ਲੱਗਾ ਦੁਕਾਨ ਦੇ ਵਿੱਚ?
ਕੈਮਰਾ ਲੱਗੇ ਆ।
ਹਾਂਜੀ।
ਦਿਖਾਓਗੇ ਭਾਈ ਸੀ?
ਸੀਸੀਟੀਵੀ ਦੇ ਵਿੱਚ ਇਹੀ ਵਿਅਕਤੀ ਦੋਨੋਂ ਮੁੰਡੇ ਸੀਗੇ?
ਇਹੀ ਹੈ ਭਾਈ।
ਅੱਛਾ ਜੀ।
ਆ ਮੰਨਦੇ ਪਏ ਆ, ਖੁਦ ਮੰਨਦੇ ਪਏ ਆ।
ਅੱਛਾ, ਮੰਨਦੇ ਪਏ ਆ।
ਮੰਨਦੇ ਵੀ ਪਏ ਆ ਭਾਈ।